ਮਿੱਤਰੋ, ਤੁਹਾਡੇ ਵਾਸਤੇ ਦੋ tractor ਲੈ ਕੇ ਆਏ ਆ, ਇੱਕ ਫੋਰਡ ਛੱਤੀ ਤੀਹ ਤੇ ਦੂਜਾ ਐਚ ਐਮ ਟੀ ਉਨਾਹਠ ਗਿਆਰਾਂ tractor ਆ। ਮਾਲਕ ਆਪਣੇ ਕੋਲੇ ਆ, ਲੈਣੇ ਆ ਜਾਣਕਾਰੀ। ਕੀ ਹਾਲ ਆ ਬਾਈ?
ਵਧੀਆ ਬਈ ਵਧੀਆ।
ਠੀਕ ਠਾਕ ਜੀ?
ਹਾਂਜੀ ਹਾਂਜੀ।
ਸਭ ਤੋਂ ਪਹਿਲਾਂ ਬਈ ਇਹ ਜਿਹੜਾ ਫੋਰਡ ਛੱਤੀ ਤੀਹ, ਇਹ ਕਿਹੜਾ ਮਾਡਲ ਆ?
ਇਹ ਬਈ ਨੜਿਨਵੇਂ ਮਾਡਲ ਆ।
ਠੀਕ ਆ, ਨੜਿਨਵੇਂ ਮਾਡਲ ਆ।
ਹਰਿਆਣਾ, ਹਰਿਆਣਾ ਹਰਿਆਣਾ ਬਈ।
ਨੰਬਰ? ਠੀਕ ਆ, ਹਰਿਆਣਾ ਨੰਬਰ ਆ। ਗੱਲ ਕਰੀਏ ਬਾਈ ਟਾਇਰਾਂ ਦੀ, ਟਾਇਰਾਂ ਦੀ ਕੰਡੀਸ਼ਨ?
ਟਾਇਰ ਬਈ ਮੂਹਰਲੇ ਦਾ ਜਮਾਂ ਨਵੇਂ ਆ, ਮਗਰਲੇ ਟਾਇਰ ਹੈਗੇ ਗੁੱਡੀਅਰ ਕੰਪਨੀ ਦੇ ਸੱਤਰ ਕੁ ਪੈਸੇ।
ਠੀਕ ਆ ਬਾਈ, ਸੱਤਰ ਤੋਂ ਪਝੱਤਰ ਪੈਸੇ ਟਾਇਰ ਹੈਗੇ ਆ।
ਹਾਂ,
ਤੇ ਬਾਈ ਗੱਲ ਕਰੀਏ ਆਪਾਂ tractor ਦੇ ਰੰਗ ਪੇਂਟ ਦੀ।
ਰੰਗ ਪੇਂਟ ਬਈ ਸਾਰਾ ਰੀਜਨਲ ਆ।
ਠੀਕ ਆ, ਸਾਰਾ tractor ਰੀਜਨਲ ਆ, ਫੁੱਲ ਗਾਰੰਟੀ ਆ।
ਹਾਂ, ਇਕੱਲੇ ਮੂੰਹ ਮੂਹਰਲੇ ਰਿਮ ਨਵੇਂ ਪਾਏ ਹੋਏ ਆ ਬੰਦੇ ਨੇ।
ਠੀਕ ਆ, ਮੂਹਰਲੇ ਰਿਮ ਪੇਂਟ ਹੋਏ ਆ ਕੱਲੇ ਨਵੇਂ ਲੱਗੇ ਆ, ਤੇ ਬਾਕੀ ਸਾਰਾ tractor ਰੀਜਨਲ ਆ।
ਹਾਂ ਵੀ ਨਵੇਂ ਲੱਗਿਆ ਉਹ ਵੀ ਪੇਂਟ ਨਹੀਂ ਹੋਇਆ। ਹਾਂ ਹਾਂ, ਰੰਗ ਪੇਂਟ ਦਾ ਸਾਰਾ ਰੀਜਨਲ ਆ। ਵੇਖ ਲਾ ਵੀ ਆ ਸਾਰੀਆਂ ਚਿੱਟਾਂ ਚਿੱਟਾਂ ਉਵੇਂ ਹੀ ਪਈਆਂ ਆਹ ਵਿਖਾ ਦੇ ਇੱਥੇ ਸਾਰੀਆਂ ਮੋਹਰਾਂ ਮੂਹਰਾਂ ਉਵੇਂ ਪਈਆਂ ਰੀਜਨਲ ਹੀ।
ਠੀਕ ਆ, ਠੀਕ ਹੈ ਜੀ। ਇੰਜਨ ਗੇਅਰ ਦੀ ਗੱਲ ਕਰੀਏ ਬਾਈ?
ਇੰਜਨ ਗੇਅਰ ਦੀ ਬਈ ਕੋਈ ਆਵਾਜ਼ ਨਹੀਂ, ਕੋਈ ਬਲੋ ਨਹੀਂ, ਬੰਦਾ ਭਾਵੇਂ ਵਾਹ ਕੇ ਚੈੱਕ ਕਰਕੇ ਲੈ ਜੇ।
ਠੀਕ ਆ, ਤਸੱਲੀ ਕਰਕੇ ਲੈ ਜੇ ਆਪਦੀ।
ਹਾਂ ਹਾਂ,
ਠੀਕ ਆ, ਇੰਜਨ ਗੇਅਰ ਦਾ ਪੂਰਾ ਚੰਗਾ।
ਪੂਰਾ ਚੰਗਾ ਵੀ।
ਸਮਾਨ tractor ਦੇ ਨਾਲ ਕੀ ਕੁਛ ਆ ਬਾਈ?
ਜਿਵੇਂ ਮੰਨ ਕੇ ਚੱਲ ਇਹਦੇ ਨਾਲ ਛਤਰੀ ਨਹੀਂ ਆਈ, ਡੰਡਾ ਫੱਟੀ ਨਾਲ ਮਿਲੂਗੀ।
ਠੀਕ ਆ, ਛਤਰੀ ਹੈ ਨੀ ਗੀ।
ਹਾਂ, ਬਾਕੀ ਰਿਮਾਂ ਰੂਮਾਂ ਦੀ ਕੰਡੀਸ਼ਨ ਵਿਖਾ ਦੇ, ਲਿੰਕਾਂ ਲੂੰਕਾਂ ਵੀ ਵਿਖਾ ਦੇ ਥੱਲੇ ਪੂਰੀਆਂ ਸਾਫ਼ ਆ।
ਹਾਂ, ਪੂਰਾ ਸਾਫ tractor ਆ, ਬੇਦਾਗਾ। ਠੀਕ ਆ ਬਾਈ।
ਆ ਬਾਡੀ ਬੂਡੀ ਲਾਈਨ ਦਾ ਸਾਰਾ ਰੰਗ ਵਿਖਾ ਦਿਆ, ਸਾਰਾ ਰੀਜਨਲ ਆ ਬਈ।
ਹਾਂ, ਸਾਰਾ tractor ਰੀਜਨਲ ਆਪਾਂ ਕਹਿ ਸਕਦੇ ਹਾਂ ਹਨਾ ਬਾਈ।
ਹਾਂ ਹਾਂ
ਤੇ ਗੱਲ ਕਰੀਏ ਬਾਈ tractor ਦੀ ਡਿਮਾਂਡ?
ਬਈ ਡਿਮਾਂਡ ਇਹਦੀ ਹੈਗੀ ਆ ਦੋ ਲੱਖ ਤੇ ਪੰਤਾਲੀ ਹਜ਼ਾਰ ਰੁਪਈਆ।
ਦੋ ਲੱਖ ਪੰਤਾਲੀ ਹਜ਼ਾਰ ਡਿਮਾਂਡ ਆ, ਜਿਹੜਾ ਕਰਕੇ ਆਉਂਦਾ ਬਾਈ ਵੀਡੀਓ ਨੂੰ ਸ਼ੇਅਰ,
ਉਹਦਾ ਬਈ ਯਾਰ ਦਸ ਹਜ਼ਾਰ ਦਾ ਮਾਨਤਾਨ ਕਰਦਾ।
ਦੋ ਲੱਖ ਤੇ ਪੈਂਤੀ ਹਜ਼ਾਰ ਦਾ ਦੇ ਦਿਓਗੇ ਹਨਾ?
ਹਾਂ, ਉਹ ਚੂਕ ਕਰ ਦਾਂਗੇ ਮੈਂ।
ਉਹ ਤੋਂ ਵੀ ਕਰ ਦਿਓਗੇ। ਠੀਕ ਆ। ਅੱਗੇ ਜਿਹੜਾ ਬਾਈ ਉਨਾਹਠ ਗਿਆਰਾਂ, ਇਹ ਕਿਹੜਾ ਮਾਡਲ ਆ?
ਇਹ ਬਈ ਛਿਆਨਵੇਂ ਮਾਡਲ ਆ।
ਠੀਕ ਆ, ਛਿਆਨਵੇਂ ਮਾਡਲ ਆ। ਨੰਬਰ ਇਹ ਵੀ ਇਹ ਪੰਜਾਬ ਆ।
ਇਹ ਪੰਜਾਬ ਆ ਬਈ। ਹਾਂ, ਪੀ ਬੀ ਇਕਵੰਜਾ।
ਠੀਕ ਆ, ਰੰਗ ਪੇਂਟ ਦੀ ਇਹਦੀ ਗੱਲ ਕਰੀਏ ਬਾਈ?
ਇਹਦੀ ਬਈ ਇਕੱਲੀ ਇੱਕ ਤਾਂ ਟੈਂਕੀ ਰੰਗ ਹੋਈ ਆ।
ਠੀਕ ਆ, ਟੈਂਕੀ
ਹਾਂਜੀ,
ਕੱਲੀ ਟੈਂਕੀ, ਬਾਕੀ
ਤੇ ਬਾਕੀ ਇੱਕ ਮਗਰਾੜ ਨਵੇਂ ਲੱਗਿਆ tractor ਨੂੰ।
ਠੀਕ ਆ, ਬਾਕੀ ਸਾਰਾ ਰੀਜਨਲ ਆ।
ਹਾਂ ਹਾਂ, ਰਿਮਾਂ ਰੁਮਾਂ ਦਾ, ਬਾਡੀ ਲਾਈਨ ਦਾ।
ਹਾਂ, ਟਾਇਰਾਂ ਦੀ ਗੱਲ ਕਰੀਏ ਬਾਈ?
ਟਾਇਰ ਬਈ ਮਗਰਲੇ ਤੇ ਹੈਗੇ ਸੱਠ ਕੁ ਪੈਸੇ ਐਮ ਆਰ ਐਫ ਦੇ, ਅਗਲੇ ਲਾ ਤੂੰ ਅੱਸੀ ਕੁ ਪੈਸੇ ਟਾਇਰ ਆ ਅਪੋਲੋ ਦੇ।
ਠੀਕ ਆ, ਠੀਕ ਆ ਬਾਈ, ਅੱਸੀ ਕੁ ਪੈਸੇ।
ਹਾਂ
ਬਾਕੀ ਸਮਾਨ ਇਹਦੇ ਨਾਲ ਵੀ ਪੂਰਾ ਹੀ ਆ।
ਹਾਂ ਵੀ ਸਮਾਨ ਜਿਵੇਂ ਮੰਨ ਕੇ ਚੱਲ ਇਹਦੇ ਨਾਲ ਵੀ ਡੰਡਾ ਫੱਟੀ ਛਤਰੀ ਇਹਦੇ ਨਾਲ ਹੀ ਨਹੀਂ ਬਈ ਯਾਰ, ਉਹ ਦੇ ਦਾਂਗੇ, ਕੋਈ ਗੱਲ ਨਹੀਂ।
ਛਤਰੀ ਹੈ ਨਹੀਂ? ਚਲੋ ਨਾਲ ਦੇ ਦਿਓਗੇ ਡੰਡਾ ਫੱਟੀ ਛਤਰੀ ਪੂਰੇ ਕਰ ਦਿਓਗੇ ਨਾਗ।
ਹਾਂ, ਨਾਲ ਪੂਰੇ ਕਰ ਦਾਂਗੇ।
ਠੀਕ ਆ ਬਾਈ।
ਇਹ ਵੀ ਵਿਖਾ ਦੇ ਪਰਲੇ ਪਾਸੇ ਪੂਰਾ ਸਾਫ।
ਇੰਜਨ ਗੇਅਰ ਦਾ ਕਿਵੇਂ ਆ ਬਾਈ?
ਇੰਜਨ ਗੇਅਰ ਦੀ ਇਹਦੀ ਵੀ ਕੋਈ ਫੁੱਲ ਗਾਰੰਟੀ ਆ।
ਅਗਲਾ ਵਾਹ ਕੇ ਲਿਆ ਸਕਦਾ?
ਹਾਂ ਹਾਂ ਵੀ ਵਾਹ ਕੇ ਫੇਰ ਸੌਦਾ ਕਰ ਲਈ।
ਠੀਕ ਹੈ ਜੀ, ਵਾਹ ਕੇ ਚਲਾ ਕੇ tractor ਫੇਰ ਲਿਆ ਸਕਦੇ ਹੋ। ਹੁਣ ਇਹਦੀ ਡਿਮਾਂਡ ਦੀ ਗੱਲ ਕਰੀਏ ਬਾਈ, ਕੀ ਡਿਮਾਂਡ ਹੈ ਇਸ tractor ਦੀ?
ਇਹਦੀ ਡਿਮਾਂਡ ਤਾਂ ਬਈ ਇੱਕ ਲੱਖ ਤੇ ਨੱਬੇ ਹਜ਼ਾਰ ਰੁਪਈਆ ਕਰਦੇ ਆ।
ਇੱਕ ਲੱਖ ਨੱਬੇ ਹਜ਼ਾਰ ਡਿਮਾਂਡ ਆ, ਜਿਹੜਾ ਕਰਕੇ ਆਉਂਦਾ ਵੀਡੀਓ ਬਾਈ ਸ਼ੇਅਰ,
ਉਹਦਾ ਵੀ ਦਸ ਹਜ਼ਾਰ ਦਾ ਮਾਨਤਾਨ ਹੋ ਜਾਊਗਾ, ਕਰ ਦਾਂਗੇ, ਹੋਰ ਵੀ ਕਰ ਦਾਂਗੇ।
ਪੂਰਾ ਮਾਨਤਾਨ ਕਰ ਦੋਗੇ ਦਸ ਹਜ਼ਾਰ ਦਾ? ਠੀਕ ਆ। ਇਹ ਬਾਈ ਦੋਵੇਂ tractor ਕਿਹੜੇ ਪਿੰਡ ਵਿਕਾਊ ਆ?
ਇਹ ਪਿੰਡ ਸੂਰੀ ਵਾਲਾ ਬਈ।
ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ।
ਹਾਂਜੀ, ਨੰਬਰ ਹੈਗਾ ਬਈ ਚੁਰਾਸੀ ਦੋ ਛਿਹੱਤਰ ਛੱਬੀ ਅੱਠ ਸਤੱਤਰ।
ਨੰਬਰ ਬੋਲ ਦੀ ਬਾਈ। ਠੀਕ ਆ। ਹੁਣ ਬਾਈ ਤੁਹਾਡੀ ਜ਼ਿੰਮੇਵਾਰੀ ਹੈ, ਜਿਹੜਾ ਵੀਡੀਓ ਸ਼ੇਅਰ ਕਰਕੇ ਆ ਗਿਆ ਮਾਨਤਾਨ ਕਰਨਾ।
ਨਹੀਂ ਕੋਈ ਗੱਲ ਨੀ, ਕਰਾਂਗੇ।
ਠੀਕ ਹੈ ਜੀ, ਵੀਡੀਓ ਨੂੰ ਕਰ ਦਿਓ ਜੀ ਦੱਬ ਕੇ ਸ਼ੇਅਰ। ਸੋ ਸਾਰਿਆਂ ਦਾ ਧੰਨਵਾਦ।